ਲੋ ਵੀ ਚੋਬਰੋ, ਆ ਰਾਜਾ ਵਾਲਿਆਂ ਨੇ ਬਣਾਤਾ ਤਗੜਾ ਸੰਦ। ਇਹ ਤਗੜਾ ਸੰਦ ਬਣਾਤਾ ਵੀ ਜਿਨ੍ਹਾਂ ਵੀਰਾਂ ਨੂੰ ਇਤਰਾਜ਼ ਆ ਨਾ ਵੀ ਰੀਪਰ ਅਸੀਂ ਬਾਈ ਜੀ ਨਹੀਂ ਮਰਵਾ ਸਕਦੇ, ਤੇ ਨਾ ਤਾਂ ਬਾਈ ਜੀ ਇਹਦੇ ਵਾਸਤੇ ਰੈਕ ਮਾਰਨ ਦੀ ਲੋੜ, ਨਾ ਰੀਪਰ ਮਾਰਨ ਦੀ ਲੋੜ। ਘੱਟੋ ਘੱਟ ਦੋ ਟਰੈਕਟਰਾਂ ਦਾ ਖੜਾ ਛੜੀਂਦਾ, ਸਿੱਧਾ ਥੱਲੋਂ ਇਹਨਾਂ ਨੇ ਮਤਲਬ ਕਿ ਵੱਢ ਕੇ ਪਿੱਛੇ ਢੇਰੀਆਂ ਲਾ ਦੇਣੀਆਂ। ਬਾਈ ਨਾਲ ਕਰਦੇ ਗੱਲਬਾਤ ਤੇ ਦੱਸਣਗੇ ਇਹਦੀ ਖਾਸੀਅਤ, ਕੀ ਰੇਟ ਆ, ਕਿੱਦਾਂ ਕੰਮ ਕਰਦਾ, ਕਿੰਨੇ HP ਦਾ ਟਰੈਕਟਰ ਚਾਹੀਦਾ, ਸਾਰੀ ਗੱਲਬਾਤ ਕਰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਵੀਰ, ਕੀ ਨਾਮ ਪਹਿਲਾਂ ਆਪਣਾ?
ਸਤਿ ਸ੍ਰੀ ਅਕਾਲ ਜੀ।
ਨਾਮ ਗੁਰਜੰਟ ਸਿੰਘ।
ਮੇਰਾ ਨਾਮ ਗੁਰਜੰਟ ਸਿੰਘ ਜੀ।
ਕੀ ਸਰਵਿਸ ਦੇਣਾ ਰਾਜਾ ਨੂੰ ਤੂੰ?
ਹਾਂਜੀ, ਇਹ ਰਾਜਾ ਨੂੰ ਸਰਵਿਸ ਹੈ ਜੀ, ਫੁੱਲ ਸਰਵਿਸ ਆਪਣੀ। ਅੱਜ ਜਿਵੇਂ ਮਾਘੀ ਮੁਕਤਸਰ ਮੇਲੇ ਤੇ ਪਹੁੰਚੇ ਆ ਸਮਾਨ ਲੈ ਕੇ ਅਸੀਂ, ਇਹਦੇ ਵਿੱਚ ਜਿਹੜੀ ਨਵੀਂ ਆਈਟਮ ਆਪਣੀ ਆਈ ਹੈ ਰੈਕ, ਇਹ ਆਇਆ ਵਾ ਹੈ ਰੈਕ, ਹੈ ਰੈਕ।
ਹਾਂ ਹਾਂ ਹਾਂ, ਹੈ ਰੈਕ
ਰੇਟ ਇਹਦਾ ਹੈਗਾ ਵਾ 2,40,000 ਰੁਪਈਆ, 20,000 ਰੁਪਈਆ ਮੇਲਾ ਛੋਟ।
2,40,000 ਦਾ, 20,000 ਦੀ ਛੋਟ। ਸਾਡੇ ਮੂੰਹ ਨੂੰ ਕਿੰਨੀ ਛੋਟ ਕਰੋਗੇ ਕੋਈ?
ਤੁਹਾਨੂੰ 10 ਹੋਰ ਕਰ ਦਿਆਂਗੇ, ਹੋਰ ਕਰ ਦਿਆਂਗੇ 10 ਤੁਹਾਨੂੰ।
ਹੈਂ, ਚੱਲ ਤੇ ਦੱਸ ਵੀ ਇਹ ਕਿਵੇਂ ਫਾਇਦੇਮੰਦ ਆ ਕਿਸਾਨਾਂ ਵਾਸਤੇ
ਇਹ ਫਾਇਦੇਮੰਦ ਇਹ ਹੈ ਜੀ, ਜਿਹੜਾ ਦੋ ਟਰੈਕਟਰਾਂ ਦਾ ਕੰਮ ਇਹ ਇੱਕ ਟਰੈਕਟਰ ਕਰੇਗਾ 35 ਹਾਰਸ ਪਾਵਰ। ਪਹਿਲਾਂ ਆਪਾਂ ਨੂੰ ਮਾਰਨਾ ਪੈਂਦਾ ਸੀ ਰੀਪਰ, ਰੀਪਰ ਗੱਠਾਂ ਬਣਾਉਣ ਵਾਸਤੇ, ਫੇਰ ਉਹਨੂੰ ਰੈਕ ਲਾਉਂਦੇ ਸੀ ਆਪਾਂ ਘੁਮਾ ਕੇ, ਫੇਰ ਲਾਈਨ ਲੱਗਦੇ, ਫੇਰ ਬੇਲਰ ਚੱਲਦਾ ਸੀ।
ਰੀਪਰ ਗੱਠਾਂ ਬਣਾਉਣ ਵਾਸਤੇ? ਹਾਂ ਹਾਂ ਹਾਂ, ਠੀਕ ਹੈ।
ਇਹ ਕੀ ਕਰਦਾ ਵਾ, ਮਤਲਬ ਇਹਨੇ ਰੀਪਰ ਨਹੀਂ ਮਾਰਨਾ, ਸਿੱਧਾ ਹੀ ਖੇਤ ਦੇ ਵਿੱਚ ਚੱਲਦਾ ਤੇ ਮੂਹਰੋਂ ਲਾਂਗਾ ਵੱਢ ਕੇ ਜਿੰਨਾ ਪਿੱਛੇ ਲਾਈਨ ਬਣਾ ਕੇ ਇਹਨੇ ਛੱਡ ਦੇਣੀ। ਉਸ 35, ਹਾਂਜੀ, 35 ਹਾਰਸ ਪਾਵਰ ਟਰੈਕਟਰ ਵਧੀਆ ਖਿੱਚਦਾ ਵਾ।
ਟਰੈਕਟਰ, ਇਹ ਟਰੈਕਟਰ 35 HP ਦਾ ਚਲਾ ਦੂ ਇਹਨੂੰ? ਅੱਛਾ, ਤੇ ਤੇਲ ਤੂਲ ਦਾ ਕੀ ਹਿਸਾਬ ਕਿਤਾਬ, ਕੋਈ ਆਈਡੀਆ ਕੱਢਿਆ ਜੇ?
ਤੇਲ 2.5 ਲੀਟਰ ਖਾਵੇਗਾ ਜੀ ਇੱਕ ਏਕੜ ਦਾ, ਕਿੱਲੋ।
ਇਹ ਕਿੱਲੇ ਦਾ, ਯਾਨੀ ਕਿ ਦੋ ਟਰੈਕਟਰ ਯਾਨੀ ਕਿ ਫ੍ਰੀ ਹੋ ਜਾਣਗੇ, ਜਿਹੜਾ ਵੀ ਗੱਠਾਂ ਵਾਲਾ ਬੰਦਾ ਉਹਨੂੰ ਫਾਇਦਾ ਹੋ ਜਾਊਗਾ ਯਾਨੀ।
ਹਾਂਜੀ, ਫ੍ਰੀ ਹੋ ਜਾਣਗੇ। ਹਾਂਜੀ, ਉਹਨੂੰ ਫਾਇਦਾ ਹੋ ਜਾਊਗਾ, ਜ਼ਿਮੀਂਦਾਰ ਨੂੰ ਵੀ ਫਾਇਦਾ ਹੋ ਗਿਆ।
ਠੀਕ ਹੈ, ਤੇ ਜ਼ਿਮੀਂਦਾਰ ਨੂੰ ਵੀ ਫਾਇਦਾ ਵੀ ਉਹਨੂੰ ਰੀਪਰ ਨਹੀਂ ਮਰਵਾਉਣਾ ਪੈਂਦਾ, ਨਹੀਂ ਤਾਂ ਕਹਿੰਦੇ ਹੁੰਦੇ ਨੇ ਰੀਪਰ ਦੇ ਪੈਸੇ ਦਿਓ।
ਹਾਂਜੀ ਹਾਂਜੀ ਹਾਂਜੀ, ਰੀਪਰ ਦੇ ਪੈਸੇ ਦਿਓ।
ਕਿਉਂ ਵੀ ਇਹ ਤਾਂ ਯਾਰ ਬਹੁਤ ਵਧੀਆ ਚੀਜ਼ ਬਣਾਈ ਹੈ।
ਹਾਂਜੀ, ਮੂਹਰੋਂ ਵੱਢ ਕੇ 11-12 ਫੁੱਟ ਥਾਂ ਲੈ ਕੇ ਜਾਂਦਾ, ਲਾਈਨ ਲਾਉਂਦਾ ਵਾ, ਉਸ ਤੋਂ ਬਾਅਦ ਆ ਕੇ ਬੇਲਰ ਪੱਠ ਬੰਨ ਕੇ ਚਲਾ ਗਿਆ।
ਹੈਂ, ਐ ਜਮਾ ਸਾਫ਼ ਕਰ ਦਿੰਦਾ ਥੱਲਿਓਂ।
ਪੂਰਾ ਰਗੜ ਕੇ ਸਾਫ। ਹਾਂਜੀ, ਪੂਰਾ ਸਾਫ।
ਵੇਖ ਲਓ ਮੁੜ ਕੇ ਕਿਤੇ ਲਾਮਾ ਨਾ, ਮੈਂ ਤੈਨੂੰ ਦੱਸਤਾ ਹੈ।
ਇੰਨਾ ਕੁ ਲਾਂਭਾ ਨਹੀਂ, ਲਾਂਭਾ ਨਹੀਂ ਆਵੇ।
ਅੱਛਾ, ਤੇ 2,40,000 ਇਹਦੀ ਯਾਨੀ ਕਿ ਪ੍ਰਾਈਜ਼ ਆ, 20,000 ਮੇਲੇ ਦੀ ਛੋਟ ਆ, 10,000 ਮੇਰੀ ਛੋਟ ਹੈ, ਜਿਹੜਾ ਵੀ ਲਊਗਾ ਆਣ ਕੇ।
ਹਾਂਜੀ, 20 ਰੁਪਈਆ। ਹਾਂਜੀ, 10,000। ਹਾਂਜੀ, ਜਿਹੜਾ
ਕੋਈ ਵਿਕਿਆ ਹੋਈ ਬੁਕਿੰਗ ਕੋਈ?
ਬੁਕਿੰਗ ਹੋਈ ਹੈ ਜੀ।
ਅੱਛਾ,
ਹਾਂਜੀ, ਅੱਜ ਇੱਥੇ ਹਜੇ ਆਇਆਂ ਨੂੰ ਸਾਨੂੰ ਥੋੜਾ ਟਾਈਮ ਹੋਇਆ ਵਾ, ਮਤਲਬ ਪਹਿਲਾਂ ਫੈਕਟਰੀ ਦੇ ਵਿੱਚ ਬੁਕਿੰਗ ਹੈ ਸਾਡੇ ਕੋਲੇ।
ਇਹ ਯਾਰ ਮੈਨੂੰ ਲੱਗਦਾ ਵੀ ਮੇਲੇ 'ਚ ਤੁਸੀਂ ਬਣਾਇਆ ਹਜੇ, ਹਨਾ?
ਹਾਂਜੀ, ਆਪੇ ਬਣਾਇਆ ਜੀ ਹਜੇ।
ਆਪਾਂ ਬਣਾਇਆ ਹੈ।
ਹਾਂਜੀ, ਆਪੇ ਬਣਾਇਆ।
ਇਹ ਤਾਂ ਕਿਸਾਨ ਵੀਰੋ, ਜਿਹੜੇ ਵੀਰ ਗੱਠਾਂ ਦਾ ਕੰਮ ਕਰਦੇ ਆ, ਦੋ ਟਰੈਕਟਰ ਘੱਟੋ ਘੱਟ ਦੋ ਟਰੈਕਟਰ ਵੱਜਦੇ ਆ, ਸਿਰਫ ਇੱਕ ਟਰੈਕਟਰ ਤੇ ਤੁਸੀਂ ਉਸ ਤੋਂ ਬਾਅਦ ਗੱਠ ਤਿਆਰ ਕਰ ਸਕਦੇ। ਮੱਖਣ ਪਿੱਛੋਂ ਵਿਖਾ ਬਈ, ਜਿੱਥੋਂ ਨਿਕਲਦਾ ਮਾਲ ਉਹ ਵਿਖਾ ਦਿਓ।
ਹਾਂਜੀ, ਆਓ ਇੱਧਰ ਦੀ।
ਇੱਥੋਂ ਵੱਢਣਾ ਤੇ ਇੱਥੇ ਕੱਟ ਕੇ ਨੇ ਇੱਥੇ ਢੇਰ ਲਾ ਦੇਣਾ ਦੋਸਤੋ।
ਹਾਂਜੀ, ਢੇਰ ਨਹੀਂ, ਲਾਈਨ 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 ਲਾਉਂਦਾ।
ਆ ਜਾ ਮੱਖਣਾ, ਐ ਲੈਣ ਲਾ ਦੇਣਾ, ਢੇਰ ਹੀ ਹੋ ਗਿਆ ਵੀ ਐ ਲੈਣ ਮਗਰ ਬਣ ਜਾਣੀ ਆ, ਮਗਰ ਬੇਲਰ ਨੇ ਆਣ ਕੇ ਬਣਾ ਦੇਣਾ ਵੀ ਇੱਕ ਟਰੈਕਟਰ ਨੇ ਜਾਣਾ, ਉਹਨੇ ਇੱਕੇ ਵਾਰੀ ਕੰਮ ਨਿਬੇੜ ਦੇਣਾ, ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਲਾਈਨ ਲਾਈਨ। ਹਾਂਜੀ, ਲਾਈਨ। ਹਾਂਜੀ, ਮਗਰ ਬੇਲਰ ਆ ਕੇ ਫਿਰ ਉਹ ਚੱਕ ਲੈਂਦਾ ਬੰਨ। ਇੱਕ ਟਰੈਕਟਰ ਨੇ ਜਾਣਾ। ਬਿਲਕੁਲ ਜੀ, ਬਿਲਕੁਲ।
ਤਾਂ ਮੇਰਾ ਵੀਰ ਇਹ ਸੰਦ ਜ਼ਰੂਰ ਖਰੀਦਣ ਵਾਲਾ ਜਿਹੜਾ ਮਾਘੀ ਮੇਲੇ ਤੇ ਜਿਹੜਾ ਮੈਨੂੰ ਕੰਮ ਦਾ ਲੱਗਿਆ, ਜਿਹੜਾ ਇੱਕ ਆਹ ਸੰਦ ਰਾਜਾ ਕੰਪਨੀ ਨੇ ਬਣਾਇਆ ਜੀ, ਇਹ ਅਵਤਾਰ ਕਲਸੀ ਐਗਰੋ।
ਹਾਂਜੀ, ਉਹ ਪੁੱਤਰਾ।
ਨੰਬਰ ਦਿਓ ਵੀ ਕੋਈ ਕਿਸੇ ਨੇ ਬੁਕਿੰਗ ਕਰਾਉਣੀ ਹੁੰਦੀ ਕਈ ਵਾਰ।
85588।
85588।
20087।
20087।
85588।
ਤੇ 20087।
20081।
20181।
20081, ਦੋ ਨੰਬਰ, ਦੋ ਕਨੈਕਟ ਨੰਬਰ।
ਬਸ ਠੀਕ ਹੈ ਜੀ।
ਫੋਟੋ ਕਰਨੀ ਕਰਦੇ।
ਕਰੋ ਜੀ ਕਰੋ। ਉਹ ਵੀ ਸੱਜਣੋ, ਇਹ ਰਾਜ ਵਾਲਿਆਂ ਨੇ ਬਣਾਇਆ, ਬਿਲਕੁਲ ਕੰਮ ਦਾ ਸੰਦ ਆ ਬਾਈ ਜੀ। ਜਿਹੜੇ ਗੱਠਾਂ ਦਾ ਕੰਮ ਕਰਦੇ ਆ ਉਹਨਾਂ ਵਾਸਤੇ ਪੂਰਾ ਫਾਇਦੇਮੰਦ ਆ। ਤੇ 2.5 ਲੀਟਰ ਤੇਲ ਕਿੱਲੇ ਦਾ ਖਾਊਗਾ ਟਰੈਕਟਰ ਤੇ 35 ਤੋਂ 40 HP ਦਾ ਟਰੈਕਟਰ ਚਾਹੀਦਾ ਤੁਹਾਨੂੰ, ਇੱਕ ਹੀ ਟਰੈਕਟਰ ਚਾਹੀਦਾ ਖੇਤ ਦੇ ਵਿੱਚ ਨੇ, ਨਾਲੇ ਤਾਂ ਰੀਪਰ ਦਾ ਖਰਚਾ ਬਚੂ, ਨਾਲੇ ਰੈਕ ਦਾ ਖਰਚਾ ਬਚੂ, ਉਸ ਤੋਂ ਬਾਅਦ ਨਾਲੇ ਟਾਈਮ ਦਾ ਬਚਤ ਆ ਜੀ। ਹੇ ਰੈਕ, ਇਹਨੂੰ ਹੇ ਰੈਕ ਕਹਿੰਦੇ ਆ ਤੁਸੀਂ। ਤੇ ਆਹ ਬਾਈ ਗੁਰਜੰਟ ਨਾਲੇ ਦਾ ਸਰਵਿਸ ਦਿੰਦਾ ਤੁਹਾਨੂੰ ਬਿਲਕੁਲ ਬਾਈ। ਪਹਿਲੀ ਗੱਲ ਤਾਂ ਇਹਨਾਂ ਦੇ ਮਾਲ 'ਚ ਕੋਈ ਦਿੱਕਤ ਆਉਂਦੀ ਨਹੀਂ, ਜੇ ਆਵੇ ਤਾਂ ਆਹ ਬੰਦਾ ਬੈਠਾ ਤੁਹਾਡੇ ਕੋਲੇ ਪਹੁੰਚ ਕਰਦਾ, ਟਾਈਮ ਟੂ ਟਾਈਮ ਸਰਵਿਸ ਦਿੰਦਾ ਗੁਰਜੰਟ ਸਿੰਘ। ਤੇ ਜਰੂਰ ਬਾਈ ਜੀ ਇਹ ਸੰਦ ਲਓ, ਖਾਸ ਕਰਕੇ ਇਹ 'ਚ ਜ਼ਿਮੀਂਦਾਰ ਦਾ ਵੀ ਫਾਇਦਾ ਤੇ ਜਿਹੜਾ ਵੀਰ ਗੱਠਾਂ ਵਾਲਾ ਉਹਦਾ ਵੀ ਫਾਇਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜਰੂਰ ਕਰਿਆ ਜੇ। ਹੇ ਰੈਕ ਨਾਂ ਦਾ ਇਹ ਸੰਦ ਆ ਤੇ ਇਹਨਾਂ ਤੋਂ ਬਾਈ ਗੁਰਜੰਟਕਿਆਂ ਤੋਂ ਤੁਹਾਨੂੰ ਮਿਲੂਗਾ। ਨੰਬਰ ਅਸੀਂ ਦੱਸਤਾ, ਨੋਟ ਕਰ ਲਿਓ ਜੀ।